ਹਾਂਜੀ ਸਰਪੰਚ ਸਾਹਿਬ।
ਅਸੀਂ ਰੋੜੀ ਨਗਰ ਨੂੰ ਨੂੰ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਸਾਡੇ ਰੋੜੀ ਨਗਰ ਦੀ ਸਮੁੱਚੀ ਭਾਈਚਾਰੇ ਦੀ ਜੋ ਜਿੱਤ ਹੋਈ ਅੱਜ ਕੁਮਾਰੀ ਸ਼ੈਲਜਾ ਜੀ ਨੂੰ, ਜੋ ਸਾਰੇ ਪਿੰਡ ਡੋਰ ਟੂ ਡੋਰ ਪਿੰਡ 'ਚ ਕੀਤਾ ਸੀਗਾ, ਤਾਂ ਪਿੰਡ ਵਾਲਿਆਂ ਨੇ ਬੜਾ ਸਤਿਕਾਰ ਕੀਤਾ। ਇਸ ਵਾਸਤੇ ਅਸੀਂ ਸਾਰੇ ਸਰਪੰਚਾਂ ਵੱਲੋਂ, ਸਾਰੀ ਕਾਂਗਰਸ ਦੀ ਟੀਮ ਵੱਲੋਂ, ਸਾਰੇ ਨਗਰ ਦਾ, ਸਾਰੀਆਂ ਬਰਾਦਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਲਗਨ ਨਾਲ ਪਿੰਡ ਦਾ ਕੰਮ ਕਰਦੇ ਰਹਾਂਗੇ ਸੱਚੇ ਦਿਲੋਂ। ਪਹਿਲਾਂ ਵੀ ਕਰਿਆ, ਹੁਣ ਵੀ ਕਰਾਂਗੇ ਤੇ ਪਿੰਡ ਨੂੰ ਵੀ ਕਹਿੰਦੇ ਆ, ਸਾਡੇ ਤੇ ਵਿਸ਼ਵਾਸ ਰੱਖਿਓ, ਵਿਸ਼ਵਾਸ ਤੇ ਖਰੇ ਉਤਰਾਂਗੇ। ਇੰਨਾ ਕਹਿੰਦਾ ਹੋਇਆ ਦੁਬਾਰੇ ਫਿਰ ਮੈਂ ਸਾਰੇ ਨਗਰ ਦਾ ਤੇ ਕਾਂਗਰਸ ਪਾਰਟੀ ਦਾ ਤੇ ਭੈਣ ਕੁਮਾਰੀ ਸ਼ੈਲਜਾ ਜੀ ਨੂੰ ਵਧਾਈਆਂ ਦਿੰਦੇ ਆ ਕਿ ਇੱਕ ਬਹੁਤ ਵੱਡੀ ਲੀਡ ਤੇ ਜਿੱਤ ਰਹੀ ਹੈ। ਧੰਨਵਾਦ ਜੀ।
ਜੀ ਸਰਪੰਚ ਸਾਹਿਬ, ਰੋੜੀ ਦੀ ਜਿੱਤ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਜਾਓ।
ਪਰਮ ਆਦਰ ਤੇ ਸਤਿਕਾਰ ਦੇ ਯੋਗ ਰੋੜੀ ਦੇ ਨਗਰ ਨਿਵਾਸੀਓ, ਤੁਸੀਂ ਕਾਂਗਰਸ ਪਾਰਟੀ ਦਾ ਅਤੇ ਜੋ ਵੀ ਕਾਂਗਰਸ ਪਾਰਟੀ ਦੀ ਟੀਮ ਸੀ, ਉਹਦਾ ਬਹੁਤ ਸਾਥ ਦਿੱਤਾ। ਇੱਕ ਗੀਤ ਸੀ ਪਹਿਲਾਂ, ਮੈਥੋਂ ਫੇਰ ਨਹੀਂ ਰਿਹਾ ਜਾਂਦਾ, ਐਮਪੀ ਸਾਹਿਬ ਕਹਿਣਗੇ ਗੱਲ ਕਰਦਾ ਕਿ ਪਹਿਲੀਆਂ ਵਧਾਈਆਂ ਤੈਨੂੰ ਤੇਰੇ ਨੇ ਵਿਆਹ ਦੀਆਂ, ਦੂਜੀਆਂ ਵਧਾਈਆਂ ਨਵੇਂ ਸਾਲ ਦੀਆਂ। ਮੈਂ ਡਬਲ ਵਧਾਈ ਦਿੰਦਾ ਹਾਂ ਨਗਰ ਨਿਵਾਸੀਆਂ ਨੂੰ। ਇੱਕ ਤਾਂ ਇੱਥੇ ਮਤਲਬ ਭੈਣ ਸ਼ੈਲਜਾ ਜਿੱਤ ਰਹੀ ਹੈ ਤੇ ਜਿਹੜੀ ਦੂਜੀ ਰੋੜੀ ਦੀ ਜਿਹੜਾ ਫਰਕ ਹੈ ਲਗਭਗ ਦੋ ਹਜ਼ਾਰ ਵੋਟ ਤੇ ਅਸੀਂ ਜਿੱਤੇ ਹਾਂ।
ਦੋ ਹਜ਼ਾਰ।
ਤੁਹਾਡੀ ਮਿਹਰਬਾਨੀ ਸਦਕਾ, ਨਗਰ ਦੀ ਮਿਹਰਬਾਨੀ ਸਦਕਾ, ਤੇ ਅਸੀਂ ਨਗਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੰਨੇ ਜੋਗੇ ਹਾਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ ਤੇ ਸੱਚ ਨਾਲ ਖੜਾਂਗੇ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸੱਚ ਨਾਲ ਸਾਡਾ ਬੇਸ਼ੱਕ ਸਿਰ ਲੱਗ ਜੇ, ਜਦੋਂ ਮਰਜ਼ੀ ਆਖੋ। ਬਹੁਤ ਬਹੁਤ ਧੰਨਵਾਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!